ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਕੈਨੇਡਾ ਨਾਲ ਜੁੜੀ ਖਬਰ ਹੈ। ਪਿਛਲੇ ਹਫਤੇ ਹੀ ਕੈਨੇਡਾ ਵੱਲੋਂ ਪੜ੍ਹਾਈ ਕਰਨ ਜਾ ਰਹੇ ਕੈਂਡੀਡੇਟਸ ਦੇ ਸਪਾਊਸ ਨੂੰ ਓਪਨ ਵਰਕ ਪਰਮਿਟ ਅਲਾਊਡ ਕੀਤਾ ਸੀ। ਕਿਹਨਾਂ ਕਿਹਨਾਂ ਕੈਟਾਗਰੀ 'ਚ ਕੀਤਾ ਸੀ, ਇਹ ਤੁਹਾਨੂੰ ਦੱਸਾਂਗੇ। ਇਸ ਤੋਂ ਪਹਿਲਾਂ ਤੁਹਾਨੂੰ ਦੱਸਦੇ, ਕਿਸੇ ਨੇ ਵੀ ਕੈਂਡੀਡੇਟ ਨੇ 16 ਮਹੀਨੇ ਤੋਂ ਉੱਪਰ ਦਾ ਕੋਰਸ ਕਰਨਾ ਹੈ ਤਾਂ ਉਸ ਦਾ ਸਪਾਊਸ ਲੀਗਲ ਤੌਰ ਤੇ ਉੱਥੇ ਕੰਮ ਕਰ ਸਕਦਾ ਹੈ। ਉਸ ਨੂੰ ਓਪਨ ਵਰਕ ਪਰਮਿਟ ਅਲਾਊਡ ਕਰ ਦਿੱਤਾ ਗਿਆ ਹੈ। ਇਹ ਚੰਗੀ ਖਬਰ ਸੀ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਨੌਕਰੀਆਂ ਦੇ ਵਿੱਚ ਕਟੌਤੀ ਦਾ ਵੀ ਐਲਾਨ ਕੀਤਾ ਗਿਆ ਹੈ, ਜਿਸ ਦਾ ਸਭ ਤੋਂ ਵੱਧ ਨੁਕਸਾਨ ਪੰਜਾਬੀਆਂ ਨੂੰ ਹੋਵੇਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸੀਏ, ਤੁਸੀਂ ਕੈਨੇਡਾ ਦੇ ਵਿੱਚ ਜਾ ਕੇ ਨੌਕਰੀ ਲੱਭਣੀ ਕਿਵੇਂ ਹੈ ਅਤੇ ਜੇਕਰ ਤੁਸੀਂ ਭਾਰਤ ਜਾਂ ਹੋਰ ਕਿਸੇ ਦੇਸ਼ 'ਚ ਵੀ ਰਹਿੰਦੇ ਹੋ ਤਾਂ ਕੈਨੇਡਾ ਦੇ ਵਿੱਚ ਘਰ ਬੈਠੇ ਨੌਕਰੀ ਲੱਭ ਸਕਦੇ ਹੋ, ਉਸ ਨੂੰ ਅਪਲਾਈ ਕਰ ਸਕਦੇ ਹੋ ਅਤੇ ਉੱਥੇ ਕੰਮ ਕਰਨ ਜਾ ਸਕਦੇ ਹੋ। ਤਾਂ ਦੋਸਤੋ, ਜਾਣਕਾਰੀ ਵੱਲ ਜਾਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਕੈਨੇਡਾ ਜਾਣ ਦੇ ਚਾਹਵਾਨ ਅਤੇ ਕੈਨੇਡਾ ਵਿੱਚ ਰਹਿ ਰਹੇ ਪੰਜਾਬੀਆਂ ਤੱਕ ਇਹ ਖਬਰ ਪਹੁੰਚ ਜਾਵੇ ਅਤੇ ਉਹ ਇਸ ਮੌਕੇ ਦਾ ਫਾਇਦਾ ਉਠਾ ਕੇ ਆਪਣੀਆਂ ਨੌਕਰੀਆਂ ਲੱਭ ਸਕਣ ਜਾਂ ਫਿਰ ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਹੋ ਸਕੇ। ਤਾਂ ਓਪਨ ਵਰਕ ਪਰਮਿਟ ਬਾਰੇ ਦੱਸ ਦਵਾਂ, ਜਿਹੜੇ ਵੀ ਕੈਂਡੀਡੇਟਸ ਮਾਸਟਰਸ, PhD, doctorate ਜਾਂ ਇਸ ਤੋਂ ਇਲਾਵਾ ਹੈਲਥ ਦੇ ਨਾਲ ਜੁੜੀ ਪੜ੍ਹਾਈ ਕਰਨ ਜਾ ਰਹੇ ਨੇ, ਉਹਨਾਂ ਦੇ ਸਪਾਊਸ ਨੂੰ ਓਪਨ ਵਰਕ ਪਰਮਿਟ ਅਲਾਊਡ ਹੈ। ਉਹ 16 ਮਹੀਨੇ ਤੋਂ ਉੱਪਰ ਦਾ ਕੋਰਸ ਲੈ ਕੇ ਉਹਨਾਂ ਦੇ ਜੋ ਸਪਾਊਸ ਨੇ ਉੱਥੇ ਲੀਗਲੀ ਕੰਮ ਕਰ ਸਕਦੇ ਨੇ। ਤਾਂ ਦੋਸਤੋ, ਜਾਣਕਾਰੀ ਵੱਲ ਚੱਲਦੇ ਹਾਂ। ਤੁਹਾਨੂੰ ਦੱਸ ਦਈਏ, ਕੈਨੇਡਾ ਵਿੱਚ ਨੌਕਰੀਆਂ ਵਿੱਚ ਕਟੌਤੀ ਦਾ ਐਲਾਨ ਕੀਤਾ ਗਿਆ ਹੈ। IRCC immigration ਮਾਮਲਿਆਂ ਨੂੰ ਸੰਭਾਲਣ ਵਾਲੇ ਵਿਭਾਗ ਨੇ ਅਗਲੇ 3 ਸਾਲਾਂ ਵਿੱਚ 3300 ਨੌਕਰੀਆਂ ਜਾਂ ਲਗਭਗ 1/4 ਕਰਮਚਾਰੀਆਂ ਦੀ ਕਟੌਤੀ ਕਰਨ ਦਾ ਐਲਾਨ ਕੀਤਾ ਹੈ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ IRCC ਨੇ ਅਜਿਹਾ ਫੈਸਲਾ ਸਰਕਾਰੀ ਖਰਚ ਤੇ ਧਿਆਨ ਦੇਣ ਲਈ ਸਰਕਾਰ ਦੀ ਪਹਿਲ ਦੇ ਹਿੱਸੇ ਵਜੋਂ ਲਿਆ ਹੈ। IRCC ਨੇ ਇਸ ਫੈਸਲੇ ਦੀ Public Service Alliance of Canada ਅਤੇ Canadian Employment and Immigration Union ਨੇ ਆਲੋਚਨਾ ਕੀਤੀ ਹੈ। ਤੁਹਾਨੂੰ ਦੱਸੀਏ, ਕੈਨੇਡਾ ਵਿੱਚ ਜ਼ਿਆਦਾ ਭਾਰਤੀ ਹਨ। ਕੈਨੇਡਾ ਵਿੱਚ ਨੌਕਰੀਆਂ ਵਿੱਚ ਕਟੌਤੀ ਦਾ ਸਿੱਧਾ ਅਸਰ ਭਾਰਤੀਆਂ ਤੇ ਵੀ ਪਵੇਗਾ, ਕਿਉਂਕਿ ਵੱਡੀ ਗਿਣਤੀ ਵਿੱਚ ਭਾਰਤੀ ਕੈਨੇਡਾ ਦੇ ਵਿੱਚ ਵਸਦੇ ਹਨ, ਜਿਨ੍ਹਾਂ ਚੋਂ ਬਹੁਤ ਸਾਰੇ ਪੰਜਾਬੀ ਹਨ, ਜਿਸ ਲਈ ਉਹਨਾਂ ਨੂੰ IRCC 'ਚ ਵੱਖ-ਵੱਖ ਅਰਜ਼ੀਆਂ ਵਿੱਚੋਂ ਲੰਘਣਾ ਪਵੇਗਾ। ਇਸ ਗੱਲ ਦਾ ਡਰ ਹੈ ਕਿ ਘੱਟ ਸਟਾਫ ਕਾਰਨ ਅਰਜ਼ੀਆਂ ਦੀ ਪ੍ਰਕਿਰਿਆ ਵਿੱਚ ਦੇਰੀ ਭਾਰਤੀਆਂ ਲਈ ਮੁਸ਼ਕਲਾਂ ਪੈਦਾ ਕਰ ਸਕਦੀ ਹੈ। ਜਿਵੇਂ ਕੈਂਡੀਡੇਟਸ ਹੁਣ PR ਲੈਣ ਲਈ ਕਾਫੀ ਮੁਸ਼ੱਕਤ ਕਰ ਰਹੇ ਨੇ, PR ਦੀ ਜੋ ਫਾਈਲ ਕਲੀਅਰ ਨਹੀਂ ਹੋ ਰਹੀ ਪਿਛਲੇ ਕੁਝ ਸਮੇਂ ਤੋਂ, ਕਾਰਨ ਬਹੁਤ ਸਾਰੇ ਨੇ। IRCC ਨੇ ਨਹੀਂ ਦੱਸਿਆ ਕਿ ਇਸ ਦੀਆਂ ਕਿਹੜੀਆਂ ਭੂਮਿਕਾਵਾਂ ਪ੍ਰਭਾਵਿਤ ਹੋਣਗੀਆਂ, ਪਰ ਕਿਹਾ ਹੈ ਕਿ ਇਹ ਫਰਵਰੀ ਦੇ ਅੱਧ ਵਿੱਚ ਹੋਰ ਵੇਰਵੇ ਪ੍ਰਦਾਨ ਕਰੇਗਾ। PSAC ਦੀ ਵੈਬਸਾਈਟ ਤੇ ਇੱਕ ਬਿਆਨ ਵਿੱਚ ਰਾਸ਼ਟਰੀ ਪ੍ਰਧਾਨ ਸੈਰਨ ਡਿਸੂਜਾ ਨੇ ਕਿਹਾ ਹੈ, ਇਹ ਵੱਡੀ ਕਟੌਤੀ ਉਹਨਾਂ ਪਰਿਵਾਰਾਂ ਅਤੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾਏਗੀ ਜੋ ਇਹਨਾਂ ਮਹੱਤਵਪੂਰਨ ਜਨਤਕ ਸੇਵਾਵਾਂ ਤੇ ਨਿਰਭਰ ਕਰਦੇ ਹਨ, ਇੰਡੀਅਨ ਐਕਸਪ੍ਰੈਸ ਨੇ ਰਿਪੋਰਟ ਦਿੱਤੀ ਹੈ। ਤਾਂ ਤੁਹਾਨੂੰ ਦੱਸ ਦਈਏ, ਇਹ ਵੱਧ ਰਹੇ ਇਮੀਗ੍ਰੇਸ਼ਨ ਸੰਕਟ ਨੂੰ ਹੋਰ ਭਿਆਨਕ ਬਣਾ ਦੇਵੇਗਾ।
ਜਨਤਕ ਸੇਵਾਵਾਂ ਵਿੱਚ ਵਿਆਪਕ ਕਟੌਤੀ ਹਮੇਸ਼ਾ ਕੈਨੇਡਾ ਦੇ ਸਭ ਤੋਂ ਕਮਜ਼ੋਰ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੀ ਹੈ ਅਤੇ ਹਜ਼ਾਰਾਂ ਕਾਮਿਆਂ ਨੂੰ ਅੜਿੱਕੇ ਵਿੱਚ ਛੱਡਦੀ ਹੈ, ਉਸਨੇ ਕਿਹਾ। IRCC worker ਕੀ ਕਰਦੇ ਹਨ? IRCC staff ਨਾਗਰਿਕਤਾ, ਸਥਾਈ ਨਿਵਾਸ ਅਤੇ ਪਾਸਪੋਰਟ ਅਰਜ਼ੀਆਂ ਦੀ ਪ੍ਰਕਿਰਿਆ ਕਰਦਾ ਹੈ। ਉਹ ਇੰਟਰਵਿਊ ਵੀ ਲੈਂਦੇ ਹਨ। ਇਮੀਗ੍ਰੇਸ਼ਨ ਪ੍ਰੋਸੈਸਿੰਗ ਸਮਾਂ ਪਿਛਲੇ ਮਹੀਨੇ ਰਿਕਾਰਡ ਬੈਕਲੌਗ ਤੇ ਪਹੁੰਚ ਗਿਆ, CEIU ਦੀ ਰਾਸ਼ਟਰੀ ਪ੍ਰਧਾਨ ਰੁਬੀਨਾ ਬੁਸ਼ੋ ਨੇ ਚੇਤਾਵਨੀ ਦਿੱਤੀ। ਪੁਨਰ ਮਿਲਣ ਦੀ ਕੋਸ਼ਿਸ਼ ਕਰ ਰਹੇ ਪਰਿਵਾਰ, ਕਰਮਚਾਰੀਆਂ ਦੀ ਕਮੀ ਨਾਲ ਜੂਝ ਰਹੇ ਕਾਰੋਬਾਰ ਅਤੇ ਹੁਨਰਮੰਦ ਕਾਮਿਆਂ ਲਈ ਬੇਚੈਨ ਸਿਹਤ ਸੰਭਾਲ ਪ੍ਰਣਾਲੀਆਂ ਨੂੰ ਇਸ ਤਰ੍ਹਾਂ ਲਾਪਰਵਾਹੀ ਵਾਲੇ ਫੈਸਲੇ ਦੇ ਨਤੀਜੇ ਭੁਗਤਣੇ ਪੈਣਗੇ। ਤੁਹਾਨੂੰ ਦੱਸ ਦਈਏ, ਆਬਾਦੀ ਵਿੱਚ ਵਿਰਾਮ ਲੱਗੇਗਾ। ਵਿਭਾਗ ਦੇ ਕਰਮਚਾਰੀਆਂ ਵਿੱਚ ਹਾਲ ਦੇ ਸਾਲਾਂ ਵਿੱਚ ਮਹੱਤਵਪੂਰਨ ਵਾਧਾ ਹੋਇਆ। 2019 ਵਿੱਚ 7800 ਕਰਮਚਾਰੀਆਂ ਤੋਂ 2024 ਵਿੱਚ 13,092 ਹੋ ਗਿਆ ਹੈ। ਹਾਲਾਂਕਿ IRCC ਬਿਆਨ ਵਿੱਚ ਕਿਹਾ ਗਿਆ ਹੈ, ਅਕਤੂਬਰ 2024 ਵਿੱਚ ਕੈਨੇਡਾ ਸਰਕਾਰ ਨੇ ਅਗਲੇ 3 ਸਾਲਾਂ ਲਈ ਆਪਣੀ ਇਮੀਗ੍ਰੇਸ਼ਨ ਪੱਧਰੀ ਯੋਜਨਾ ਦਾ ਐਲਾਨ ਕੀਤਾ ਹੈ, ਜਿਸ ਦੇ ਤਹਿਤ ਇਮੀਗ੍ਰੇਸ਼ਨ ਪੱਧਰ ਨੂੰ ਘਟਾਇਆ ਜਾਵੇਗਾ। ਇਸ ਦੇ ਨਤੀਜੇ ਵਜੋਂ ਸਾਡੀ ਆਬਾਦੀ ਦੇ ਵਾਧੇ ਵਿੱਚ ਥੋੜ੍ਹੇ ਸਮੇਂ ਲਈ ਵਿਰਾਮ ਆਵੇਗਾ, ਜਿਸ ਲਈ ਲੰਬੇ ਸਮੇਂ ਲਈ ਵਧੇਰੇ ਟਿਕਾਊ ਵਿਕਾਸ ਹੋਵੇਗਾ। ਤਾਂ ਦੋਸਤੋ, ਵੈਬਸਾਈਟ ਤੇ ਲੈ ਕੇ ਚੱਲਦਾ ਜਿੱਥੇ ਤੁਸੀਂ ਘਰ ਬੈਠੇ ਜਾਂ ਫਿਰ ਕੈਨੇਡਾ ਦੇ ਵਿੱਚ ਨੌਕਰੀਆਂ ਆਰਾਮ ਨਾਲ ਲੱਭ ਸਕਦੇ ਹੋ। canada.ca ਇੰਗਲਿਸ਼ ਕਰ ਦੇਣਾ ਹੈ ਜਾਂ ਫ੍ਰੈਂਚ। ਇਸ ਤੋਂ ਬਾਅਦ ਤੁਸੀਂ ਫਾਈਂਡ ਏ ਜੌਬ ਤੇ ਕਲਿੱਕ ਕਰਨਾ ਹੈ, ਤਾਂ ਇੱਥੇ ਤੁਹਾਨੂੰ ਸਕਰੀਨ ਤੇ ਜੌਬ ਬੈਂਕ ਦਿਖੇਗਾ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਨਿਕਲਣ ਵਾਲੀਆਂ ਗਵਰਨਮੈਂਟ ਜੌਬਸ ਵੀ ਨੇ, ਉਹ ਵੀ ਤੁਸੀਂ ਸਰਚ ਕਰ ਸਕਦੇ ਹੋ। ਸਟੂਡੈਂਟ ਇੰਪਲਾਇਮੈਂਟ ਹੈ। ਇਸ ਤੋਂ ਇਲਾਵਾ ਪਰਮਿਟ, ਤੁਸੀਂ ਵਰਕ ਪਰਮਿਟ ਕਿਵੇਂ ਪ੍ਰਾਪਤ ਕਰ ਸਕਦੇ ਹੋ, ਸਭ ਇਸ ਵੈਬਸਾਈਟ ਤੇ ਮੌਜੂਦ ਹੈ। ਤੁਸੀਂ ਜੌਬ ਬੈਂਕ ਤੇ ਕਲਿੱਕ ਕਰਨਾ ਹੈ, ਤਾਂ ਤੁਸੀਂ ਕਿਸ ਵੀ ਕਿੱਤੇ ਨਾਲ ਜੁੜੇ ਹੋ ਜਾਂ ਫਿਰ ਤੁਸੀਂ ਲੇਬਰ ਦੀ ਵੀ ਜੌਬ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਇੱਥੇ ਮਿਲਣਯੋਗ ਹੈ। ਤਾਂ ਤੁਸੀਂ ਇਸ ਨੂੰ ਟਾਈਟਲ ਦੇ ਵਿੱਚ ਆਪਰੇਟਰ, ਮਸ਼ੀਨ ਆਪਰੇਟਰ ਦੀ ਆਪਾਂ ਗੱਲ ਕਰਾਂਗੇ। ਜਿਵੇਂ ਮਸ਼ੀਨ ਆਪਰੇਟ ਕੋਈ ਕਰ ਲੈਂਦਾ, ਮਸ਼ੀਨ ਆਪਰੇਟਰ ਦੀ ਸਾਰੇ ਹੀ ਕੈਨੇਡਾ ਦੇ ਵਿੱਚ ਸਰਚ ਕਰਾਂਗੇ ਤਾਂ ਸਰਚ ਤੇ ਦੱਬਾਂਗੇ ਤਾਂ ਤੁਹਾਨੂੰ ਇੱਥੇ ਸਾਰੇ ਹੀ ਕੈਨੇਡਾ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਜੋ ਨੌਕਰੀਆਂ ਨੇ, 3960 ਨੌਕਰੀਆਂ ਨਿਕਲੀਆਂ ਨੇ, ਟੋਟਲ ਰਿਜ਼ਲਟ ਨੇ ਤੇ ਨੌਕਰੀਆਂ ਇਸ ਤੋਂ ਜ਼ਿਆਦਾ ਹੋਣਗੀਆਂ। ਜਿਵੇਂ ਮਸ਼ੀਨ ਆਪਰੇਟਰ, ਜਿਸ ਨੂੰ 34 ਰੁਪਏ ਇੱਕ ਘੰਟੇ ਦੇ ਮਿਲਣਗੇ ਸੈਲਰੀ, ਜੋ ਕਿ 16 ਜਨਵਰੀ ਨੂੰ ਪੋਸਟ ਕੀਤੀ ਗਈ ਹੈ। ਇਸ ਤੋਂ ਇਲਾਵਾ ਮਸ਼ੀਨ ਆਪਰੇਟਰ, ਜਿਸ ਨੂੰ $27 ਘੰਟੇ ਦੇ ਮਿਲਣਗੇ। ਤਾਂ ਦੋਸਤੋ, ਵੱਖਰੀਆਂ ਵੱਖਰੀਆਂ ਇੱਥੇ ਨੌਕਰੀਆਂ ਨੇ, ਕੰਮ ਦੇ ਹਿਸਾਬ ਨਾਲ ਨੌਕਰੀ ਹੈ। ਤੁਸੀਂ ਇਸ ਨੂੰ ਅਪਲਾਈ ਕਿਵੇਂ ਕਰ ਸਕਦੇ ਹੋ? ਤੁਸੀਂ ਡਾਇਰੈਕਟਲੀ ਇਸ ਤੇ ਕਲਿੱਕ ਕਰ ਦੇਣਾ ਹੈ। ਡਾਇਰੈਕਟ ਅਪਲਾਈ ਹੋਵੇਗੀ ਇਹ ਨੌਕਰੀ EMPLOYER ਨੂੰ। ਤਾਂ ਤੁਹਾਨੂੰ ਇੱਥੇ ਬਰੈਂਪਟਨ ਦੇ ਵਿੱਚ ਇਹ ਨੌਕਰੀ ਹੈ, ਜਿਸ ਵਾਸਤੇ ਤੁਹਾਨੂੰ ਰੋਜ਼ ਜੋ 1 ਘੰਟੇ ਦੇ 34 ਰੁਪਏ ਮਿਲਣਗੇ। ਇਸ ਤੋਂ ਇਲਾਵਾ 30 ਘੰਟੇ ਤੁਸੀਂ ਇੱਕ ਵੀਕ ਦੇ ਵਿੱਚ ਕੰਮ ਕਰ ਸਕਦੇ ਹੋ। ਪਰਮਾਨੈਂਟ EMPLOYE ਹੈ, ਓਵਰ ਟਾਈਮ ਵੀ ਮਿਲੇਗਾ। ਦੋ ਵੈਕੈਂਸੀਜ਼ ਨੇ, ਇਸ ਨੂੰ ਡਾਇਰੈਕਟਲੀ ਤੁਸੀਂ ਅਪਲਾਈ ਕਰ ਦੇਣਾ ਹੈ। ਤਾਂ ਇਸ ਨੌਕਰੀ ਵਾਸਤੇ ਤੁਸੀਂ ਡਾਇਰੈਕਟਲੀ ਅਪਲਾਈ ਕਰ ਸਕਦੇ ਹੋ। ਰਿਸਪੌਂਸਿਬਿਲਟੀ, ਐਕਸਪੀਰੀਅੰਸ 2 ਸਾਲ ਤੋਂ ਲੈ ਕੇ 3 ਸਾਲ ਦਾ ਐਕਸਪੀਰੀਅੰਸ ਚੱਲ ਜਾਵੇਗਾ। ਐਜੂਕੇਸ਼ਨ ਸੈਕੰਡਰੀ ਜਾਂ ਹਾਈ ਪਾਸ ਕਰ ਸਕਦੇ ਨੇ। ਔਨ ਸਾਈਟ ਕੰਮ ਹੈ। ਟਾਸਕ ਵੀ ਦੱਸੀਆਂ ਨੇ। ਇਸ ਤੋਂ ਇਲਾਵਾ ਕੌਣ-ਕੌਣ ਅਪਲਾਈ ਕਰ ਸਕਦਾ ਹੈ? ਜੇਕਰ ਤੁਸੀਂ ਕੈਨੇਡਾ ਦੇ ਵਿੱਚ ਕੈਨੇਡੀਅਨ ਸਿਟੀਜ਼ਨ ਹੋ, ਪਰਮਾਨੈਂਟ ਹੋ ਜਾਂ ਫਿਰ ਟੈਂਪਰੇਰੀ ਰੈਜ਼ੀਡੈਂਟ ਕੈਨੇਡਾ ਦੇ ਹੋ, ਤਾਂ ਤੁਹਾਡੇ ਕੋਲ ਇੱਕ ਵੈਲਿਡ ਕੈਨੇਡੀਅਨ ਵਰਕ ਪਰਮਿਟ ਹੋਣਾ ਲਾਜ਼ਮੀ ਹੈ।
ਤਾਂ ਦੋਸਤੋ, ਇਸ ਤਰ੍ਹਾਂ ਬਹੁਤ ਸਾਰੀਆਂ ਨੌਕਰੀਆਂ ਨੇ ਜਿਸ ਵਿੱਚ ਵੱਖ-ਵੱਖ ਐਲੀਜੀਬਿਲਟੀ ਹੈ। ਇਸ ਨੂੰ ਇੱਕ ਵਾਰ ਜ਼ਰੂਰ ਚੈੱਕ ਕਰੋ ਅਤੇ ਜੇਕਰ ਤੁਸੀਂ ਕੈਨੇਡਾ ਦੇ ਵਿੱਚ ਕੰਮ ਕਰਨ ਦੇ ਚਾਹਵਾਨ ਹੋ ਤਾਂ ਇਸ ਵੈਬਸਾਈਟ ਤੇ ਵਿਜ਼ਿਟ ਕਰਕੇ ਨੌਕਰੀ ਦੀ ਭਾਲ ਜ਼ਰੂਰ ਕਰ ਲਵੋ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.